ਮੌਨਸੂਨ ਆਉਣ ਦੇ ਬਾਵਜੂਦ ਜੁਲਾਈ ਵਿੱਚ ਬਾਰਿਸ਼ ਪਿਛਲੇ ਸਾਲ ਦੇ ਮੁਕਾਬਲੇ ਘੱਟ ਹੋਈ ਹੈ, ਜਿਸ ਦਾ ਅਸਰ Bhakra Dam ਦੇ ਪਾਣੀ ਦੇ ਪੱਧਰ ਤੇ ਵੀ ਪਿਆ। ਇਸ ਵਾਰ ਹਿਮਾਚਲ ਦੇ ਉੱਪਰਲਿਆਂ ਇਲਾਕਿਆਂ ਵਿੱਚ ਬਾਰਿਸ਼ਾਂ ਨਾ ਹੋਣ ਕਾਰਨ Bhakra Dam ਵਿੱਚ ਪਾਣੀ ਦਾ ਪੱਧਰ ਪਿਛਲੇ ਸਾਲ ਦੇ ਮੁਕਾਬਲੇ ਹੇਠਾਂ ਆ ਗਿਆ। ਇਸ ਵੇਲੇ ਭਾਖੜਾ ਦਾ ਪਾਣੀ ਦਾ ਪੱਧਰ ਸੋਲਾਂ ਸੌ ਵੀਹ ਫੁੱਟ ਹੈ, ਜਦਕਿ ਪਿਛਲੇ ਸਾਲ ਸੋਲਾਂ ਸੌ ਚੌਂਤੀ ਫੁੱਟ ਤੇ ਸੀ, ਯਾਨੀ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਪਾਣੀ ਦਾ ਪੱਧਰ ਚੌਦਾਂ ਫੁੱਟ ਘਟ ਗਿਆ, ਜਿਸ ਕਾਰਨ ਬਿਜਲੀ ਉਤਪਾਦਨ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਗਈ ਹੈ। ਬਿਜਲੀ ਦਾ ਉਤਪਾਦਨ ਪਿਛਲੇ ਸਾਲ ਬਾਰਾਂ ਸੌ ਚੌਦਾਂ ਮੈਗਾਵਾਟ ਹੋਇਆ ਸੀ ਤੇ ਅੱਜ ਦੇ ਦਿਨ ਅੱਠ ਸੌ ਸੰਤਾਲੀ ਮੈਗਾਵਾਟ ਸੀ। ਇਹ ਡੈਮ ਪੰਜਾਬ ਸਮੇਤ ਹਰਿਆਣਾ, ਹਿਮਾਚਲ, ਰਾਜਸਥਾਨ ਨੂੰ ਵੀ ਬਿਜਲੀ ਸਪਲਾਈ ਕਰਦਾ ਹੈ ਤੇ ਜੇਕਰ ਬਾਰਿਸ਼ ਆਉਣ ਵਾਲੇ ਟਾਈਮ ਵਿੱਚ ਨਾ ਹੋਈ ਤਾਂ ਬਿਜਲੀ ਸੰਕਟ ਹੋਰ ਵੀ ਵੱਧ ਸਕਦਾ ਹੈ। ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਬਿਜਲੀ ਦਾ ਬੁਰਾ ਹਾਲ ਹੈ ਤੇ ਉੱਥੇ ਦੱਸਿਆ ਜਾ ਰਿਹਾ ਹੈ ਕਿ Bhakra Dam ਦੇ ਵਿੱਚ ਵੀ ਪਾਣੀ ਦਾ ਪੱਧਰ ਕਾਫੀ ਘਟ ਗਿਆ। ਪਿਛਲੇ ਸਾਲ ਦੇ ਮੁਕਾਬਲੇ ਚੌਦਾਂ ਫੁੱਟ ਪਾਣੀ ਦਾ ਪੱਧਰ ਇਸ ਵਾਰ ਘੱਟ ਦਰਜ ਕੀਤਾ ਗਿਆ। ਸੁਭਾਵਿਕ ਹੈ ਕਿ ਬਿਜਲੀ ਦਾ ਉਤਪਾਦਨ ਵੀ ਘੱਟ ਹੋਵੇਗਾ, ਕਿਉਂਕਿ ਜੇਕਰ ਪਾਣੀ ਦੀ ਕਿੱਲਤ ਆਵੇਗੀ ਤਾਂ ਬਿਜਲੀ ਦੇ ਉਤਪਾਦਨ ਦੇ ਵਿੱਚ ਵੀ ਕਟੌਤੀ ਆ ਸਕਦੀ ਹੈ। ਇਹ ਡੈਮ ਪੰਜਾਬ ਸਮੇਤ ਹਰਿਆਣਾ, ਹਿਮਾਚਲ ਤੇ ਰਾਜਸਥਾਨ ਨੂੰ ਬਿਜਲੀ ਸਪਲਾਈ ਕਰਦਾ ਹੈ ਤੇ ਜੇਕਰ ਬਾਰਿਸ਼ ਆਉਣ ਵਾਲੇ ਟਾਈਮ ਦੇ ਵਿੱਚ ਨਾ ਹੋਈ ਤਾਂ ਬਿਜਲੀ ਸੰਕਟ ਹੋਰ ਵੀ ਵੱਧ ਸਕਦਾ ਹੈ। ਗੌਰਤਲਬ ਹੈ ਕਿ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਬਿਜਲੀ ਦਾ ਕਾਫੀ ਮਾੜਾ ਹਾਲ ਹੈ, ਜਿਸ ਦੇ ਚੱਲਦਿਆਂ ਜਿੱਥੇ ਕਿਸਾਨ ਵਰਗ ਪਰੇਸ਼ਾਨ ਹੈ, ਉੱਥੇ ਆਮ ਜਨਜੀਵਨ ਵੀ ਕਾਫੀ ਪ੍ਰਭਾਵਿਤ ਹੋ ਰਿਹਾ ਤੇ ਦੂਜੇ ਪਾਸੇ Bhakra Dam ਦੇ ਵਿੱਚ ਘਟਦਾ ਪਾਣੀ ਦਾ ਪੱਧਰ ਇਸ ਸਮੱਸਿਆ ਨੂੰ ਹੋਰ ਵੀ ਵਧਾਉਂਦਾ ਹੋਇਆ ਜਾਪ ਰਿਹਾ।
भाखड़ा में चौदह फीट पानी कम है पिछले साल की तुलना में। जहां तक पौंग डैम में सवाल है, पौंग डैम में पानी सत्ताईस फीट कम है पिछले साल की तुलना में, और उसको ध्यान में रखते हुए जो भाखड़ा ब्यास प्रबंध बोर्ड है, एक इसकी टेक्निकल कमेटी मीटिंग होती है जिसमें सभी राज्यों के प्रतिनिधि होते हैं और उसमें बिजली विभाग के भी सब अधिकारी होते हैं सभी बोर्डों के। तो उससे क्या होता है कि हमने सब लोगों को बता रखा है कि भाई पानी की ये पोजीशन है, ये हालत है, इस हिसाब से आप अपना पानी का इस्तेमाल करें और थोड़ा कंजर्वेटिव यूज करें पानी का, जिससे कि पूरे साल हम पानी आपको उपलब्ध करा सकें।